ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋ- ਦੋਸਤੋ, ਮੇਰਾ ਨਾਮ ਹੈ ਡਾਕਟਰ Charanjit Singh Gill. ਆਪਾਂ ਆਯੁਰਵੇਦੀ ਇੱਕ ਹੋਰ ਔਸ਼ਧੀ ਬਾਰੇ ਗੱਲ ਕਰਾਂਗੇ, ਜੋ ਕਿ ਆਪਣੇ ਆਮ ਹੀ ਰਸੋਈ ਘਰਾਂ ਦੇ ਵਿੱਚ ਵਰਤੋਂ ਕੀਤੀ ਜਾਂਦੀ ਆ, ਜਿਸ ਦਾ ਨਾਮ ਆ ਕਾਲਾ ਜੀਰਾ। ਸੋ ਕਾਲੇ ਜੀਰੇ ਦੇ ਵਿੱਚ ਕੀ ਕੀ ਔਸ਼ਧੀ ਗੁਣ ਪਾਏ ਜਾਂਦੇ ਆ, ਇਸ ਬਾਰੇ ਆਪਾਂ ਗੱਲ ਕਰਾਂਗੇ। ਦੋਸਤੋ, ਕਾਲਾ ਜੀਰਾ ਆਯੁਰਵੇਦ ਦੇ ਮਤ ਅਨੁਸਾਰ ਲਘੂ ਅਤੇ ਰੂਕਸ਼ ਆ, ਮਤਲਬ ਹਲਕਾ ਤੇ ਖੁਸ਼ਕ ਹੁੰਦਾ। ਇਸ ਦੀ ਤਸੀਰ ਗਰਮ ਹੋਣ ਕਰਕੇ ਕਫ ਦੋਸ਼ਾਂ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਆ। ਇਸ ਦੇ ਨਾਲ ਨਾਲ ਆਪਾਂ ਗੱਲ ਕਰੀਏ ਔਰਤਾਂ ਦੀ ਡਿਲੀਵਰੀ ਤੋਂ ਹੋਣ ਵਾ- ਤੋਂ ਬਾਅਦ ਪੈਦਾ ਹੋਣ ਵਾਲੇ ਕੰਪਲਿਕੇਸ਼ਨ 'ਚ, ਖਾਸ ਕਰਕੇ ਪੇਟ ਵਧਣਾ, ਮੈਂਸਸ ਪੀਰੀਅਡ ਦੀ ਗੜਬੜ ਹੋਣਾ, ਖਾਸ ਕਰਕੇ ਲੇਟ ਆਉਣਾ, ਦਰਦ ਨਾਲ ਆਉਣਾ ਜਾਂ ਘੱਟ ਆਉਣਾ। ਇਸ ਦੇ ਨਾਲ ਨਾਲ ਪੀਸੀਓਡੀ, ਇਹ ਵੀ ਔਰਤਾਂ ਦੇ ਵਿੱਚ ਆਮ ਦੇਖੀ ਜਾਂਦੀ ਆ। ਇਹਨਾਂ ਸਭ ਰੋਗਾਂ ਦੇ ਵਿੱਚ ਕਾਲਾ ਜੀਰਾ ਫਾਇਦੇਮੰਦ ਹੁੰਦਾ। ਇਸ ਦੇ ਨਾਲ ਨਾਲ ਗੱਲ ਕਰੀਏ ਵਾਯੂ ਗੋਲਾ ਤੇ ਪੇਟ ਫੁੱਲਣਾ, ਕਈਆਂ ਦਾ ਖਾਣਾ ਖਾਣ ਸਾਰ ਪੇਟ ਫੁੱਲ ਜਾਂਦਾ ਹੈ ਤੇ ਮੂੰਹ ਚੋਂ ਬੈਡ ਸਮੈਲ ਆਉਣਾ, ਇਹਨਾਂ ਸਭ ਬਿਮਾਰੀਆਂ ਦੇ ਵਿੱਚ ਵੀ ਕਾਲਾ ਜੀਰਾ ਬਹੁਤ ਹੀ ਫਾਇਦੇਮੰਦ ਦੇਖਿਆ ਗਿਆ ਹੈ। ਤੇ ਇਸ ਦੇ ਨਾਲ ਇਸ ਦੇ ਨਾਲ ਹੋਰ ਰੋਗਾਂ ਦੀ ਗੱਲ ਕਰੀਏ, ਖਾਸ ਕਰ ਅੱਖਾਂ ਦੇ ਰੋਗ, ਅੱਖਾਂ ਦੀਆਂ ਸਭ ਬਿਮਾਰੀਆਂ ਜ਼ਿਆਦਾਤਰ ਕਫ ਰੋਗ ਦੋਸ਼ਾਂ ਦੇ ਵਿਗਾੜ ਕਾਰਨ ਪੈਦਾ ਹੁੰਦੀਆਂ ਹੈ। ਤੇ ਮੇਨਲੀ ਗੱਲ ਕਰੀਏ ਤਾਂ ਇੱਥੋਂ ਤੱਕ ਕਿ ਚਿੱਟਾ ਮੋਤੀਆ ਵੀ ਕਫ ਦੋਸ਼ ਦੇ ਵਿਗਾੜ ਕਾਰਨ ਦੇਖਿਆ ਗਿਆ ਹੈ। ਚਿੱਟੇ ਮੋਤੀਏ ਵਿੱਚ ਕਫ ਦੋਸ਼ ਦੀ ਵਿਗਾੜ ਦੀ ਪ੍ਰਧਾਨਤਾ ਮੰਨੀ ਜਾਂਦੀ ਹੈ। ਸੋ ਕਾਲਾ ਜੀਰਾ ਅੱਖਾਂ ਦੀਆਂ ਸਭ ਪ੍ਰਕਾਰ ਦੀਆਂ ਬਿਮਾਰੀਆਂ ਦੇ ਵਿੱਚ ਫਾਇਦੇਮੰਦ ਆ। ਸੋ ਤੁਸੀਂ ਇਸ ਨੂੰ ਵਰਤ ਕੇ ਲਾਭ ਉਠਾ ਸਕਦੇ ਹੋ। ਹੁਣ ਆਪਾਂ ਗੱਲ ਕਰੀਏ ਇਸ ਦੀ ਡੋਜ਼ ਦੀ। ਡੋਜ਼ ਇਸ ਦੀ ਦਸ ਤੋਂ ਵੀਹ ਐਮ ਐਲ ਇਸ ਦਾ ਅਰਕ ਪਾਣੀ ਮਿਲਾ ਕੇ ਪੀ ਸਕਦੇ ਹੋ ਤੁਸੀਂ। ਤੇ ਜੇਕਰ ਗੱਲ ਗੱਲ ਕਰੀਏ ਇਸ ਦੇ ਪਾਊਡਰ ਦੀ, ਕਾਲਾ ਜੀਰਾ ਭੁੰਨਿਆ ਹੋਇਆ ਇਸ ਦਾ ਪਾਊਡਰ ਬਣਾ ਕੇ ਇੱਕ ਤੋਂ ਤਿੰਨ ਗ੍ਰਾਮ ਕੋਸੇ ਪਾਣੀ ਨਾਲ ਵਰਤੋਂ ਕਰ ਸਕਦੇ ਹੋ। ਪੇਟ ਦੇ ਸਭ ਰੋਗਾਂ ਲਈ ਤੁਹਾਨੂੰ ਬਹੁਤ ਹੀ ਬੈਨੀਫੀਸ਼ੀਅਲ ਹੋਏਗਾ। ਅੱਖਾਂ ਲਈ ਤੁਸੀਂ ਖਾਸ ਕਰਕੇ ਵਰਤ ਸਕਦੇ ਹੋ। ਬਹੁਤ ਬਹੁਤ ਧੰਨਵਾਦ।